ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਾਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਵਡਹੰਸ ਰਾਗ ਦੀ ਵਾਰ ਵਿੱਚ, ਵਡਹੰਸ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ। ਤੂੰ ਜਾਣਾਹਿ ਤਾ ਕੋਈ ਜਾਣੈ। ਜਣਾਹਿ ਦਾ ਮਤਲਬ ਹੈ ਜਣਾਉਣਾ ਜਾਂ ਸੂਝ ਦੇਣੀ, ਅਕਲ ਦੇਣੀ। ਗੁਰੂ ਅਰਜਨ ਦੇਵ ਸਾਹਿਬ ਅਕਾਲ ਪੁਰਖ ਪਰਮਾਤਮਾ ਨੂੰ ਸੰਬੋਧਿਤ ਹੁੰਦਿਆਂ ਬਚਨ ਕਰਦੇ ਹਨ ਕਿ ਹੇ ਵਾਹਿਗੁਰੂ, ਹੇ ਪ੍ਰਮਾਤਮਾ, ਜਦੋਂ ਕਿਸੇ ਮਨੁੱਖ ਨੂੰ ਤੂੰ ਸੂਝ ਬਖਸ਼ਿਸ਼ ਕਰਦਾ ਹੈ ਤਦੋਂ ਹੀ ਤੇਰੇ ਨਾਮ ਨਾਲ ਕੋਈ ਡੂੰਘੀ ਸਾਂਝ ਪਾ ਸਕਦਾ ਹੈ। ਇਹ ਤੂੰ ਕਿਰਪਾ ਕਰੇ, ਸਾਨੂੰ ਅਕਲ ਦੇਵੇਂ, ਸੂਝ ਬਖਸ਼ੇ, ਤਾਂ ਅਸੀਂ ਤੇਰੇ ਨਾਮ ਨਾਲ ਡੂੰਘੀ ਸਾਂਝ ਪਾ ਸਕੀਏ। ਤੇਰਾ ਦੀਆ ਨਾਮ ਬਖਾਣੈ, ਤੇ ਤੇਰਾ ਬਖਸ਼ਿਆ ਹੋਇਆ ਵਾਹਿਗੁਰੂ ਤੇਰਾ ਨਾਮ ਉਚਾਰਦਾ ਹੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ, ਹੇ ਮਾਲਕ ਜੀ, ਤੂੰ ਹੈਰਾਨ ਕਰ ਦੇਣ ਵਾਲੀ ਹਸਤੀ ਦਾ ਮਾਲਕ ਹੈ ਤੇ ਤੇਰੀ ਰਚੀ ਰਚਨਾ ਉਹ ਵੀ ਹੈਰਾਨੀ ਪੈਦਾ ਕਰਨ ਵਾਲੀ ਹੈ। ਤੇਰੇ ਕੌਤਕਾਂ ਨੂੰ ਵੇਖ ਕੇ ਮਨ ਵਿੱਚ ਹੈਰਾਨਗੀ ਹੁੰਦੀ ਹੈ, ਤੇਰੀ ਅਚਰਜ ਸੋਭਾ ਨੂੰ ਵੇਖ ਕੇ, ਤੇਰੀ ਰਚਨਾ ਨੂੰ ਵੇਖ ਕੇ ਹੈਰਾਨਗੀ ਪੈਦਾ ਹੁੰਦੀ ਹੈ। ਰਹਾਉ। ਤੁਧ ਆਪੇ ਕਾਰਨ ਆਪੇ ਕਰਣਾ। ਦਾਤਾ ਜੀ, ਤੂੰ ਆਪ ਹੀ ਜਗਤ ਦੀ ਰਚਨਾ ਜਿਹੜੀ ਹੈ, ਇਹ ਜਗਤ ਰਚਨਾ ਦਾ ਵਸੀਲਾ ਹੈ। ਤੂੰ ਆਪ ਹੀ ਜਗਤ ਹੈ, ਭਾਵ ਇਹ ਸਾਰਾ ਜਗਤ ਤੇਰਾ ਹੀ ਸਰੂਪ ਹੈ। ਹੁਕਮੇ ਜੰਮਣ ਹੁਕਮੇ ਮਰਨਾ, ਤੇਰੇ ਹੁਕਮ ਵਿੱਚ ਹੀ ਜੀਵਾਂ ਦਾ ਜਨਮ ਹੁੰਦਾ ਤੇ ਤੇਰੇ ਹੁਕਮ ਵਿੱਚ ਹੀ ਮੌਤ ਆਉਂਦੀ ਹੈ। ਨਾਮ ਤੇਰਾ ਮਨ ਤਨ ਆਧਾਰੀ, ਹੇ ਪ੍ਰਮਾਤਮਾ, ਤੇਰਾ ਨਾਮ ਮੇਰੇ ਮਨ ਦਾ ਔਰ ਮੇਰੇ ਸਰੀਰ ਦਾ ਆਸਰਾ ਹੈ। ਨਾਨਕ ਦਾਸ ਬਖਸ਼ੀਸ ਤੁਮਾਰੀ, ਨਾਨਕ ਦਾਸ ਤੇਰੀ ਬਖਸ਼ਿਸ਼ ਦੇ ਸਦਕਾ ਔਰ ਤੇਰੀ ਬਖਸ਼ਿਸ਼ ਦਾ ਆਸਵੰਦ ਹੈ। ਹੇ ਦਾਤਾ, ਤੇਰੀਆਂ ਬਖਸ਼ਿਸ਼ਾਂ ਹੁੰਦੀਆਂ ਰਹਿਣ, ਤੇਰੀ ਰਹਿਮਤ ਹੁੰਦੀ ਰਹੇ, ਤੇਰੀ ਕਿਰਪਾ ਸਾਡੇ ਸਾਰਿਆਂ 'ਤੇ ਹੁੰਦੀ ਰਹੇ ਤੇ ਤੇਰਾ ਨਾਮ ਸਾਡੇ ਸਾਰਿਆਂ ਦੇ ਮਨ ਦਾ, ਸਾਡੇ ਸਰੀਰ ਦਾ ਆਸਰਾ ਬਣ ਜਾਵੇ। ਇਹ ਅਰਦਾਸ ਸਦਾ ਹੀ ਮਾਲਕ ਦੇ ਚਰਨਾਂ ਵਿੱਚ ਕਰਦੇ ਰਹੀਏ। ਗੁਰੂ ਸਾਹਿਬ ਸਭਨਾਂ ਪਰ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਔਰ ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰਨ, ਸਭਨਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪਿਆਰ ਇਤਫਾਕਤਾ ਦੀ ਅਰਦਾਸ ਔਰ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਦਾ ਹੀ ਰਲ ਮਿਲ ਕੇ ਕਰਦੇ ਰਹੀਏ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।